ਬੰਦਾ ਕਈ ਵਾਰ ਰਸਤਾ ਅਜਿਹਾ ਚੁਣ ਲੈਂਦਾ, ਉਹਨੂੰ ਲੱਗਦਾ ਤੇ ਇਹ ਹੈ ਕਿ ਮੈਂ ਮੰਜ਼ਿਲ ਵੱਲ ਵੱਧ ਰਿਹਾ, ਪਰ ਦਰਅਸਲ ਉਹ ਕਿਸੇ ਹੋਰ ਹੀ ਪਾਸੇ ਨੂੰ, ਕਿਸੇ ਹੋਰ ਹੀ ਦਿਸ਼ਾ ਨੂੰ ਸਫ਼ਰ ਕਰੀ ਜਾਂਦਾ ਹੈ। ਉਹ ਆਪਣੀ ਜਾਚੇ ਤੇ ਕਮਾਈ ਕਰ ਰਿਹਾ ਹੈ ਕਿ ਮੈਂ ਧਰਮ ਕਮਾ ਰਿਹਾ ਹਾਂ, ਮੈਂ ਕੁਝ ਐਫਰਟ ਕਰ ਰਿਹਾ, ਮੈਂ ਕੁਝ ਕੋਸ਼ਿਸ਼ ਕਰ ਰਿਹਾ, ਪਰ ਉਹ ਸਾਰਾ ਕੁਝ ਕਰਨ ਦੇ ਪਰਦੇ ਹੇਠ ਉਹਦੀਆਂ ਨਾ ਤਾਂ ਵਾਸ਼ਨਾਵਾਂ ਮਿਟਦੀਆਂ ਨੇ, ਨਾ ਉਹ ਕਿਸੇ ਮੰਜ਼ਿਲ ਵੱਲ ਵੱਧ ਪਾਉਂਦਾ ਹੈ। ਸਫ਼ਰ ਉਹਦਾ ਹੁੰਦਾ ਹੈ, ਮਿਹਨਤ ਉਹ ਕਰਦਾ, ਇਸ ਵਿੱਚ ਕੋਈ ਸ਼ੱਕ ਨਹੀਂ, ਉਮੀਦ ਵੀ ਲਾਈ ਰੱਖਦਾ ਹੈ, ਪਰ ਉਹਦੇ ਅੰਤਰਾਤਮੇ ਨੂੰ ਕੋਈ ਫਰਕ ਨਹੀਂ ਪੈਂਦਾ। ਇਹੋ ਜਿਹੇ ਪ੍ਰੋਸੈਸ ਨੂੰ, ਇਹੋ ਜਿਹੇ ਸਫ਼ਰ ਨੂੰ ਆਪਾਂ ਕਰਮਕਾਂਡ ਕਹਿੰਦੇ ਹਾਂ। ਵਿਖਾਵੇ ਕਰਨੇ, ਪਖੰਡ ਕਰਨਾ, ਗਿਣਤੀ ਮਿਣਤੀ ਦੇ ਕਰਮ ਕਰਨੇ, ਵਿਖਾਵਾ ਨਾ ਵੀ ਕਰੇ, ਇੱਕ ਪ੍ਰਚਲਿਤ ਕਰਮਕਾਂਡ ਦੀ ਸਥਿਤੀ ਦੇ ਵਿੱਚ ਉਲਝ ਕੇ ਬੰਦਾ ਲਗਾਤਾਰ ਸਮਾਂ ਵੀ ਲਾਉਂਦਾ ਹੈ, ਐਨਰਜੀ ਵੀ ਲਾਉਂਦਾ ਹੈ, ਮਿਹਨਤ ਵੀ ਕਰਦਾ ਹੈ, ਪਰ ਉਹਦੇ ਨਾਲ ਉਹ ਇੱਕ ਦਾਇਰੇ ਵਿੱਚ ਬੱਝਾ ਰਹਿ ਜਾਂਦਾ ਹੈ, ਅੱਗੇ ਨਹੀਂ ਵੱਧ ਪਾਉਂਦਾ। ਇਸ ਸਿਚੁਏਸ਼ਨ ਦੀ ਵਿਆਖਿਆ ਭਾਈ ਗੁਰਦਾਸ ਜੀ ਨੇ ਬੜੀ ਬਿਹਤਰ ਢੰਗ ਨਾਲ ਸਧਾਰਨ ਉਦਾਹਰਣਾਂ ਦੇ ਕੇ ਕੀਤੀ ਹੈ। ਆਪਾਂ ਅੱਗੇ ਵੀ ਭਾਈ ਸਾਹਿਬ ਜੀ ਦਾ ਇੱਕ ਬਿਹਤਰ ਸਵਈਆ ਵਿਚਾਰਿਆ। ਉਹਨਾਂ ਨੇ ਤਿੰਨ ਉਦਾਹਰਣਾਂ ਦਿੱਤੀਆਂ ਨੇ। ਇੱਕ ਤਾਂ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਕੋਹਲੂ ਤੇਲ ਕੱਢਣ ਵਾਲੇ, ਅੱਜ ਕੱਲ੍ਹ ਇਲੈਕਟ੍ਰੋਨਿਕ ਮਸ਼ੀਨਾਂ ਨੇ, ਸਰ੍ਹੋਂ, ਸੂਰਜਮੁਖੀ, ਹੋਰ ਅਜਿਹੇ ਬੀਜ ਜਿਹੜੇ ਨੇ ਜਿਨ੍ਹਾਂ ਦੇ ਵਿੱਚੋਂ ਤੇਲ ਨੇ ਤੇਲ ਨਿਕਲਦਾ ਹੈ। ਪੁਰਾਣੇ ਸਮੇਂ ਦੇ ਵਿੱਚ ਕੋਹਲੂ ਜਿਹੜਾ ਸੀ ਉਹ ਬਲਦ ਨਾਲ ਗਿੜਦਾ ਸੀ ਤੇ ਉਸ ਕੋਹਲੂ ਦੇ ਅੱਗੇ ਬੈਲ ਨੂੰ ਜੋ ਕੇ ਜੋੜ ਕੇ ਉਹਦੀਆਂ ਅੱਖਾਂ ਦੇ ਉੱਤੇ ਖੋਪੇ ਚੜ੍ਹਾ ਦਿੰਦਾ ਮਾਲਕ ਜਿਹੜਾ, ਤੇ ਉਹਨੂੰ ਉਹ ਲਗਾਤਾਰ ਤੋਰ ਦਿੰਦਾ। ਕਦੇ-ਕਦੇ ਵਿੱਚੋਂ ਉਹ ਉੱਚੀ ਉੱਚੀ ਲਲਕਾਰਾ ਮਾਰਦਾ ਰਹਿੰਦਾ ਵੀ ਬੈਲ ਨੂੰ ਲੱਗੇ, ਬਲਦ ਨੂੰ ਲੱਗੇ ਵੀ ਉਹਦਾ ਮਾਲਕ ਉਹਦੇ ਪਿੱਛੇ ਹੀ ਸੋਟੀ ਲੈ ਕੇ ਤੁਰਿਆ ਆਉਂਦਾ। ਬਲਦ ਨੇ ਲਗਾਤਾਰ ਚੱਕਰ ਕੱਟੀ ਜਾਣਾ, ਜਿਵੇਂ ਹਰਟ ਗਿੜਦਾ, ਖੂਹ ਗਿੜਦੇ ਆਪਾਂ ਵੇਖੇ ਨੇ। ਹੁਣ ਘੰਟਿਆਂ ਬੱਧੀ ਬਲਦ ਨੇ ਖੂਹ ਨੂੰ ਗੇੜਨਾ, ਹਰਟ ਦੇ ਅੱਗੇ ਉਹਨੇ ਜੋੜੇ ਜਾਣਾ ਤੇ ਉਹਨੇ ਗੇੜੇ ਕੱਢੀ ਜਾਣੇ ਨੇ। ਅੱਖਾਂ ਦੇ ਉੱਤੇ ਖੋਪੇ ਚੜ੍ਹਾ ਦਿੱਤੇ ਜਾਂਦੇ ਸਨ ਵੀ ਬਲਦ ਨੂੰ ਦਿਸੇ ਨਾ ਵੀ ਉਹ ਉੱਥੇ ਹੀ ਘੁੰਮ ਰਿਹਾ, ਤੇ ਨਾ ਹੀ ਉਹਨੂੰ ਇਹ ਦਿਸੇ ਵੀ ਉਹਦਾ ਮਾਲਕ ਮਗਰ ਹੈ ਕਿ ਨਹੀਂ ਹੈ। ਜਦੋਂ ਉਹਨੂੰ ਲੱਗੇਗਾ ਮਗਰ ਕੋਈ ਹਿੱਕਣ ਵਾਲਾ ਨਹੀਂ ਤੇ ਉਹਨੇ ਖਲੋ ਜਾਣਾ।
ਇਸ ਕਰਕੇ ਉਹਦੀ ਅੱਖ ਤੇ ਖੋਪੇ ਚਾੜ੍ਹ ਕੇ ਦੋ ਕੁ ਗੇੜੇ ਉਹਨਾਂ ਦੇ ਪਿੱਛੇ ਪਿੱਛੇ ਥੋੜ੍ਹਾ ਥੋੜ੍ਹਾ ਮਾਲਕ ਤੁਰਦਾ, ਫਿਰ ਪਾਸੇ ਹੋ ਕੇ ਬਹਿ ਜਾਂਦਾ, ਆਪਣਾ ਹੋਰ ਨਿੱਕਾ ਮੋਟਾ ਕੰਮ ਕਰਦਾ ਜਾਂ ਛਾਵੇਂ ਬਹਿ ਜਾਂਦਾ। ਵਿੱਚੋਂ ਵਿੱਚੋਂ ਜਦੋਂ ਉਹਨੂੰ ਲੱਗਦਾ ਵੀ ਬਲਦਾਂ ਦੀ ਚਾਲ ਧੀਮੀ ਹੋ ਗਈ ਹੈ, ਉਦੋਂ ਲਲਕਾਰਾ ਜਿਹਾ ਮਾਰ ਦਿੰਦਾ। ਬਲਦਾਂ ਨੂੰ ਲੱਗਦਾ ਵੀ ਸਾਡਾ ਮਾਲਕ ਉਸੇ ਤਰ੍ਹਾਂ ਹੀ ਸੋਟੀ ਲੈ ਕੇ ਸਾਡੇ ਪਿੱਛੇ ਤੁਰਿਆ ਆਉਂਦਾ। ਘੰਟਿਆਂ ਬੱਧੀ ਉਸ ਕੋਹਲੂ ਨੂੰ ਜਾਂ ਖੂਹ ਨੂੰ ਬਲਦ ਗੇੜਦੇ। ਜਦੋਂ ਮਾਲਕ ਦਾ ਕਾਰਜ ਪੂਰਾ ਹੋ ਜਾਂਦਾ ਜਾਂ ਉਹਨੂੰ ਲੱਗਦਾ ਵੀ ਹੁਣ ਥੱਕ ਗਏ ਹੋਣਗੇ, ਥੋੜ੍ਹਾ ਤਾਜ਼ਾ ਦਮ ਹੋ ਲੈਣ, ਤਾਂ ਉਹ ਉਹਨਾਂ ਦੀਆਂ ਅੱਖਾਂ ਤੋਂ ਖੋਪੇ ਲਾਹੁੰਦਾ। ਹੁਣ ਅੱਖਾਂ ਤੇ ਖੋਪੇ ਚੜ੍ਹੇ ਨੇ, ਅੱਖਾਂ ਬੰਦ ਨੇ। ਭਾਈ ਗੁਰਦਾਸ ਜੀ ਸੋਚਦੇ ਕਹਿੰਦੇ ਨੇ ਵੀ ਜੇ ਉਹ ਬਲਦ ਇਹ ਸੋਚਣ ਵੀ ਅਸੀਂ ਤਾਂ ਸਵੇਰ ਦੇ ਤੁਰੇ ਹਾਂ, ਹੁਣ ਨੂੰ ਤਾਂ ਅਸੀਂ ਬੜਾ ਪੈਂਡਾ ਤੈਅ ਕਰ ਲਿਆ ਤੇ ਬੜੀ ਦੂਰ ਆ ਗਏ ਹੋਵਾਂਗੇ, ਪਰ ਜਦੋਂ ਅੱਖਾਂ ਤੋਂ ਖੋਪੇ ਲਹਿੰਦੇ ਨੇ ਉਹ ਕੀ ਵੇਖਦੇ ਨੇ ਵੀ ਅਸੀਂ ਤੇ ਉੱਥੇ ਉੱਥੇ ਘੁੰਮ ਕੇ ਹੀ ਸਫ਼ਰ ਕੀਤਾ, ਪਹੁੰਚੇ ਤੇ ਕਿਤੇ ਨਹੀਂ, ਜਿੱਥੋਂ ਤੁਰੇ ਉੱਥੇ ਕੀ ਮੁੜ ਆਉਂਦੇ ਰਹੇ ਉੱਥੇ, ਕਿਉਂਕਿ ਚੱਕਰ ਕੱਟਦੇ ਰਹੇ ਨਾ ਓਨੀ ਕੁ ਜਗ੍ਹਾ ਦੇ ਵਿੱਚ ਹੀ। ਦੂਜੀ ਉਦਾਹਰਣ ਉਹਨਾਂ ਨੇ ਦਿੱਤੀ ਹੈ ਵੀ ਇੱਕ ਅੰਨ੍ਹਾ ਬੰਦਾ ਸਣ ਦੀ ਰੱਸੀ ਵੱਟ ਰਿਹਾ ਤੇ ਉਹ ਸਣ ਦੀ ਰੱਸੀ ਵੱਟੀ ਜਾ ਰਿਹਾ, ਪਰ ਜਿਹੜੀ ਪਿੱਛੇ ਵੱਟੀ ਗਈ ਰੱਸੀ ਹੈ ਨਾ, ਨਾਲ ਇੱਕ ਵੱਛਾ ਬੱਝਾ ਸੀ ਤੇ ਉਹਨੂੰ ਚਿੱਥੀ ਜਾਵੇ ਨਾਲ ਨਾਲ। ਹੁਣ ਇੰਨੀ ਮਿਹਨਤ ਨਾਲ ਉਸ ਮਨੁੱਖ ਨੇ ਰੱਸੀ ਨੂੰ ਵੱਟਿਆ, ਪਰ ਉਹਨੂੰ ਇਹ ਨਹੀਂ ਸੀ ਖਬਰ ਵੀ ਜਿੰਨੀ ਕੁ ਮੈਂ ਵੱਟੀ ਹੈ ਉਹ ਸਾਰੀ ਦੀ ਸਾਰੀ ਤਾਂ ਵੱਛਾ ਚਿੱਥ ਚਿੱਥ ਕੇ ਉਹਦਾ ਨਾਸ ਮਾਰੀ ਜਾਂਦਾ, ਖਰਾਬ ਕਰੀ ਜਾਂਦਾ। ਆਪਣੀ ਜਾਚੇ ਉਸਨੇ ਕਾਫੀ ਲੰਮੀ ਰੱਸੀ ਵੱਟ ਲਈ, ਪਰ ਜਦੋਂ ਉਹਨੇ ਇਕੱਠੀ ਕਰਨ ਦਾ ਆਹਰ ਕੀਤਾ ਤਾਂ ਉਹਨੇ ਵੇਖਿਆ ਵੀ ਇਹ ਤਾਂ ਸਾਰੀ ਖੇਡ ਖਰਾਬ ਕਰ ਦਿੱਤੀ, ਵੱਛਾ ਉਹਨੂੰ ਚਿੱਥ ਗਿਆ, ਖਾ ਗਿਆ ਤੇ ਚਿੱਥ ਚਿੱਥ ਕੇ ਉਹਨੇ ਸਾਰੀ ਦੀ ਸਾਰੀ ਬਰਬਾਦ ਕਰ ਦਿੱਤੀ ਹੈ। ਤੀਜੀ ਉਦਾਹਰਣ ਭਾਈ ਸਾਹਿਬ ਜੀ ਨੇ ਦਿੱਤੀ। ਉਹ ਕਹਿੰਦੇ ਨੇ ਮੇਰੇ ਇੱਕ ਹਿਰਨ ਜਿਹੜਾ ਹੈ, ਮ੍ਰਿਗ ਜਿਹੜਾ ਹੈ, ਉਹ ਮਾਰੂਥਲ ਵਿੱਚ ਭੱਜ ਰਿਹਾ ਪਾਣੀ ਦੀ ਤਲਾਸ਼ 'ਚ। ਦੌੜਿਆ ਜਾਂਦਾ ਹੈ, ਦੌੜਿਆ ਜਾਂਦਾ, ਉਹਨੂੰ ਲੱਗਦਾ ਇੱਥੇ ਪਾਣੀ ਹੈ, ਇੱਥੇ ਪਾਣੀ, ਇੱਥੇ ਪਾਣੀ, ਹੁਣ ਵੀ ਮੈਂ ਪਾਣੀ ਕੋਲ ਪਹੁੰਚਿਆ, ਹੁਣ ਵੀ ਪਹੁੰਚਿਆ, ਪਰ ਪਹੁੰਚਦਾ ਨਹੀਂ, ਦਮ ਟੁੱਟਦਾ ਹੈ, ਡਿੱਗਦਾ, ਮਰ ਜਾਂਦਾ ਹੈ। ਪਾਣੀ ਉੱਥੇ ਹੈ ਹੀ ਨਹੀਂ ਸੀ, ਅੱਖਾਂ ਦਾ ਝੌਲਾ ਸੀ। ਸੂਰਜ ਦੀ ਰੋਸ਼ਨੀ ਦੇ ਨਾਲ ਰੇਤ ਦੇ ਕਣ ਟਿੱਬਿਆਂ ਦੇ ਉੱਤੇ ਲਿਸ਼ਕਦੇ ਸਨ ਤੇ ਉਹਨੂੰ ਲੱਗਦਾ ਵੀ ਪਾਣੀ ਵਗਦਾ ਹੈ। ਭੁਲੇਖੇ ਵਿੱਚ ਉਹ ਦੌੜਦਾ ਰਿਹਾ। ਬਹੁਤ ਲੰਬੀ ਰੱਸੀ ਵੱਟ ਲਈ ਹੈ ਭੁਲੇਖੇ ਵਿੱਚ, ਅੱਖਾਂ ਤੋਂ ਜਿਹਨੂੰ ਨਹੀਂ ਦੀਂਹਦਾ ਉਹ ਰੱਸੀ ਵੱਟਦਾ ਰਿਹਾ, ਪਰ ਮਗਰ ਖਰਾਬ ਕਿੰਨਾ ਹੋ ਰਿਹਾ ਇਹ ਨਹੀਂ ਖਿਆਲ ਕੀਤਾ।
ਬਲਦ ਇਹ ਭੁਲੇਖਾ ਪਾਲ ਕੇ ਤੁਰੇ ਹੋਏ ਨੇ ਵੀ ਅਸੀਂ ਦੂਰ ਆ ਗਏ ਹਾਂ, ਜਦੋਂ ਕਿ ਸੱਚ ਹੈ ਵੀ ਉੱਥੇ ਹੀ ਘੁੰਮ ਰਹੇ ਨੇ। ਤਿੰਨ ਉਦਾਹਰਣਾਂ ਭਾਈ ਸਾਹਿਬ ਨੇ ਦਿੱਤੀਆਂ ਨੇ ਤੇ ਸਾਰੰਸ਼ ਅੱਗੇ ਦਿੱਤਾ ਹੈ। ਪਹਿਲੀ ਉਦਾਹਰਣ ਦਾ ਉਹਨਾਂ ਨੇ ਕਾਵਿ ਰੂਪ ਇਉਂ ਲਿਖਿਆ, ਉਹ ਕਹਿੰਦੇ ਨੇ, ਜੈਸੇ ਬੈਲ ਤੇਲੀ ਕੋ ਜਾਣਤ ਕਈ ਕੋਸ ਚਲਿਓ, ਨੈਣ ਉਗਰਤ ਵਹੀ ਠਾਉ ਹੀ ਟਿਕਾਨੋ ਹੈ। ਜੈਸੇ ਜੇਵਰੀ ਬਟਤ ਆਂਧਰੋ ਅਚਿੰਤ ਚਿੰਤ, ਦੇਖ ਜਾਤ ਬਸ਼ਰੋ ਟਟੋਰੇ ਪਛਤਾਨੋ ਹੈ। ਤੀਜੇ ਬਚਨ ਵਿੱਚ ਕਿਹਾ, ਜੈਸੇ ਮ੍ਰਿਗ ਤ੍ਰਿਸ਼ਲਾ ਲਉ ਧਾਵੈ ਮ੍ਰਿਗ ਤ੍ਰਿਖਾਵੰਤ, ਆਵਤ ਨਾ ਸ਼ਾਂਤ ਭ੍ਰਮ ਭ੍ਰਮਤ ਹੈਰਾਨੋ ਹੈ। ਤੇ ਸਾਰੰਸ਼ ਇਹ ਦਿੱਤਾ ਹੈ, ਤੈਸੇ ਸੁਪਨੰਤਰ ਦਿਸੰਤਰ ਬਿਹਾਏ ਗਈ, ਪਹੁੰਚ ਨਾ ਸਕਿਓ ਤਹਾਂ ਜਹਾਂ ਮੋਇ ਜਾਨੋ ਹੈ। ਕਹਿੰਦੇ ਇਸੇ ਤਰ੍ਹਾਂ ਮੇਰੀ ਵੀ ਬੀਤ ਗਈ, ਇੱਕ ਖਿਆਲੀ ਪਲਾਵ ਮੈਂ ਬਣਾਇਆ, ਆਪਣੇ ਆਪ ਨੂੰ ਐਵੇਂ ਧਰਵਾਸ ਦਿੰਦਾ, ਹੁਣ ਮੈਂ ਇੰਨਾ ਕਮਾ ਲਿਆ, ਹੁਣ ਮੈਂ ਇੰਨੀ ਕਮਾਈ ਕਰ ਲਈ, ਹੁਣ ਮੈਂ ਇੰਨੀ ਕਮਾਈ ਕਰ ਲਈ, ਮੈਂ ਤਾਂ ਇੰਨੀ ਗਿਣਤੀ 'ਚ ਕੰਮ ਕਰ ਲਿਆ, ਇੰਨੇ ਦਾਨ ਕਰ ਲਏ, ਇੰਨੇ ਪੁੰਨ ਕਰ ਲਏ। ਆਪਣੇ ਖਿਆਲਾਂ ਵਿੱਚ ਬੰਦਾ ਆਪਣੇ ਆਪ ਨੂੰ ਪਰਫੈਕਟ ਹੀ ਮੰਨਦਾ ਹੈ। ਮੈਂ ਇੰਨਾ ਕਮਾ ਲਿਆ, ਇੰਨਾ ਜੀ ਲਿਆ, ਇੰਨਾ ਹੰਢਾ ਲਿਆ, ਇੰਨਾ ਕੁਝ ਹਾਸਲ ਕਰ ਲਿਆ, ਮੇਰੀ ਇੰਨੀ ਕਮਾਈ, ਮੇਰਾ ਇੰਨਾ ਐਫਰਟ। ਭਾਈ ਸਾਹਿਬ ਕਹਿੰਦੇ ਨੇ ਆਪਣੇ ਆਪ ਨੂੰ ਝੂਠੇ ਧਰਵਾਸ ਦੇਣ, ਆਪਣੇ ਆਪ ਨੂੰ ਹੀ ਧੋਖੇ ਵਿੱਚ ਰੱਖਣਾ ਵੀ ਮੈਂ ਇੰਨਾ ਕਰਮ ਕਾਂਡ ਕਰ, ਇਹ ਨਹੀਂ ਵੇਖਿਆ ਵੀ ਮੈਂ ਕਿਤੇ ਪਹੁੰਚਿਆ ਤੇ ਹੈ ਹੀ, ਮੇਰੀ ਅੰਦਰੋਂ ਅਵਸਥਾ ਤੇ ਉਹੀ ਹੈ ਜਿਹੜੀ ਅੱਜ ਤੋਂ ਪਹਿਲਾਂ ਸੀ, ਉੱਥੇ ਹੀ ਮੈਂ ਖੜ੍ਹਾ। ਉਹਨੂੰ ਤਾਂ ਫਰਕ ਪੈਣਾ ਚਾਹੀਦਾ ਸੀ ਨਾ, ਪਰ ਉਹਨੇ ਕਰਮਾਂ ਦੀ ਗਿਣਤੀ ਨੂੰ ਹੀ ਤਬਦੀਲੀ ਸਮਝਿਆ, ਅਸਲ ਤਬਦੀਲੀ ਵੱਲ ਉਹਨੇ ਧਿਆਨ ਨਹੀਂ ਦਿੱਤਾ ਵੀ ਹੋਈ ਹੈ ਕਿ ਨਹੀਂ ਹੋਈ, ਅੰਦਰ ਦੀ ਕੋਈ ਖੜੋਤ ਟੁੱਟੀ ਹੈ ਕਿ ਨਹੀਂ ਟੁੱਟੀ। ਕਹਿੰਦੇ ਪਹੁੰਚ ਨਾ ਸਕਿਓ ਤਹਾਂ ਜਹਾਂ ਮੋਇ ਜਾਣੋ, ਉੱਥੇ ਨਹੀਂ ਪਹੁੰਚ ਸਕਿਆ ਜਿੱਥੇ ਜਾਣ ਲਈ ਤੁਰਿਆ ਸੀ। ਜਿਸ ਪਰਪਜ਼ ਲਈ ਕਰਮ ਕਰਨੇ ਆਰੰਭ ਕੀਤੇ ਉਹ ਮਕਸਦ ਤੇ ਪੂਰਾ ਹੀ ਨਹੀਂ ਹੋਇਆ ਕਰਮਾਂ ਦੀ ਗਿਣਤੀ ਕਰਦਿਆਂ। ਹੁਣ ਇਹ ਹਾਂ ਹਉ ਜ਼ਰੂਰ ਵੱਧ ਗਈ ਵੀ ਮੈਂ ਇੰਨੇ ਕੰਮ ਕਰ ਲਏ। ਪਾਠ ਪੜ੍ਹਿਓ ਔਰ ਵੇਦ ਵਿਚਾਰਿਓ ਨਿਵਲ ਭੁੰਗਮ ਸਾਧੇ। ਹਜ਼ੂਰ ਕਹਿੰਦੇ ਪੰਚ ਜਨਾਂ ਸੋ ਸੰਗ ਨਾ ਛੁਟਕਿਓ ਅਧਿ ਕਹੂੰ ਬੁੱਧ ਬਾਧੇ। ਪਿਆਰੇ ਇਨ ਬਿਧ ਮਿਲਣ ਨਾ ਜਾਈ ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਵਿਵੇਕਾ। ਮੋਨ ਭਇਓ ਕਿਰਪਾਤੀ ਰਹਿਓ ਮਗਨ, ਮੋਨ ਭਇਓ ਕਿਰਪਾਤੀ ਰਹਿਓ ਨਗਨ ਫਿਰਿਓ ਬਨ ਮਾਹੀ। ਤਟ ਤੀਰਥ ਸਭ ਧਰਤੀ ਭ੍ਰਮਿਓ ਦੁਬਿਧਾ ਛੁਟਕੈ ਨਾਹੀ। ਸਾਰੀ ਅਸ਼ਟਪਦੀ ਵਿੱਚ ਮਹਾਰਾਜ ਨੇ ਬਹੁਤ ਸਾਰੇ ਕਰਮਾਂ ਦਾ ਜ਼ਿਕਰ ਕੀਤਾ। ਤੇ ਮੇਨ ਥੀਮ ਕੀ ਰੱਖੀ? ਪਿਆਰੇ ਇਨ ਬਿਧ ਮਿਲਣ ਨਾ ਜਾਈ ਮੈਂ ਕੀਏ ਕਰਮ ਅਨੇਕਾ। ਥੀਮ ਇਹ ਰੱਖੀ ਹੈ ਵੀ ਇਹਨਾਂ ਕਰਮਾਂ ਦੇ ਨਾਲ ਪੰਚ ਜਨਾਂ ਸਿਓ ਸੰਗ ਨਾ ਛੁਟਕਿਓ ਅਧ ਕਹੂੰ, ਸਗੋਂ ਸਮੱਸਿਆ ਉਲਝ ਗਈ ਹੈ ਸੁਲਝਣ ਦੀ ਬਜਾਏ।